ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਗ ਸੂਹੀ ਮਹੱਲਾ ਚੌਥਾ ਛੰਤ ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰ ਪੁਰਖ ਮਿਲਾਏ ਅਵਗਣ ਵਿਕਣਾ।
ਸਤਿਗੁਰ ਪੁਰਖ ਮਿਲਾਏ, ਇੱਥੇ ਵਿਸਰਾਮ ਹੈ। ਅਵਗਣ ਵੇਕਣਾ ਗੁਣ ਰਵਾ ਬਲ ਰਾਮ ਜੀਉ।
ਸਤਿਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾ ਬਲ ਰਾਮ ਜੀਉ।
ਥੋੜਾ ਜਿਹਾ ਕਸ ਕੇ ਬੋਲਣਾ, ਅਵਗਣ ਵਿਕਣਾ, ਵਿਕਣਾ ਨਹੀਂ ਕਹਿਣਾ ਨਾ ਪੋਲਾ ਜਾ। ਅਵਗਣ ਵਿਕਣਾ ਗੁਣ ਰਵਾ, ਇੱਥੇ ਠਮਕ ਲਾ ਦੇਣੀ ਹੈ। ਬਲ ਰਾਮ ਜੀਉ।
ਸਤਿਗੁਰ ਪੁਰਖ ਮਿਲਾਏ ਅਵਗਣ ਵਿਕਣਾ ਗੁਣ ਰਵਾ ਬਲ ਰਾਮ ਜੀਉ। ਹਰ ਹਰ ਨਾਮ ਧਿਆਏ ਗੁਰਬਾਣੀ ਨਿਤ ਨਿਤ ਚਵਾ ਬਲ ਰਾਮ ਜੀਉ।
ਹਰ ਹਰ ਨਾਮ ਧਿਆਏ, ਇੱਥੇ ਵਿਸਰਾਮ ਹੈ। ਗੁਰਬਾਣੀ ਨਿਤ ਨਿਤ ਚਵਾ, ਇੱਥੇ ਠਮਕ। ਬਲ ਰਾਮ ਜੀਉ, ਜਿੰਨੇ ਪਦ ਆਉਣਗੇ ਨਾ ਬਲ ਰਾਮ ਜੀਉ, ਇਹ ਸਾਰੇ ਨਖੇਰ ਕੇ ਜੇ ਪੜ੍ਹਨੇ ਹਨ, ਬਲਰਾਮ ਨਹੀਂ ਕਹਿਣਾ ਹੈ।
ਗੁਰਬਾਣੀ ਸਦ ਮੀਠੀ ਲਾਗੀ ਪਾਪ ਵਿਕਾਰ ਗਵਾਇਆ।
ਗੁਰਬਾਣੀ, ਇੱਥੇ ਯਮਕ ਲਾ ਦੇਣੀ ਹੈ। ਸਾਧ ਮੀਠੀ ਲਾਗੀ, ਸਾਧ ਪੋਲਾ ਹੀ ਬੋਲਣਾ, ਸੱਦ ਨਹੀਂ ਕਹਿਣਾ ਹੈ। ਪਾਕ ਪਾਪ ਵਿਕਾਰ ਗਵਾਇਆ।
ਹਉਮੈ ਰੋਗ ਗਿਆ ਭਉ ਭਾਗਾ।
ਹਉਮੈ ਰੋਗ ਗਿਆ, ਇੱਥੇ ਠਮਕ ਲਾ ਦੇਣੀ ਹੈ। ਭਉ ਭਾਗਾ, ਇੱਥੇ ਵਿਸਰਾਮ।
ਸਹਜੇ ਸਹਿਜ ਮਿਲਾਇਆ ਕਾਇਆ ਸੇਜ ਗੁਰ ਸ਼ਬਦ ਸੁਖਾਲੀ। ਗਿਆਨ ਤਤ ਕਰ ਭੁਗੋ ਅਨ ਦਿਨ ਸੁਖ ਮਾਣੇ ਨਿਤ ਰਲੀਆ। ਨਾਨਕ ਧੁਰ ਸੰਜੋਗੋ ਸਤ ਸੰਤੋਖ ਕਰ ਪਾਉ ਕੁੜਮ ਕੁੜਮਾਈ ਆਇਆ ਬਲ ਰਾਮ ਜੀਉ।
ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਸਤ ਸੰਤੋਖ ਕਰ ਭਾਵ, ਇੱਥੇ ਵਿਸਰਾਮ ਹੈ। ਕੁੜਮ ਕੁੜਮਾਈ ਆਇਆ, ਇੱਥੇ ਠਮਕ। ਬਲ ਰਾਮ ਜੀਉ।
ਸੰਤ ਜਨਾ ਕਰ ਮੇਲ ਗੁਰਬਾਣੀ ਗਾਵਾਈਆ ਬਲ ਰਾਮ ਜੀਉ।
ਇਹ ਵੀ ਵਿਸਰਾਮ। ਸੰਤ ਜਨਾ ਕਰ ਮੇਲ, ਇੱਥੇ ਵਿਸਰਾਮ ਹੈ। ਗੁਰਬਾਣੀ ਗਾਵਾਈਆ ਬਲ ਰਾਮ ਜੀਉ।
ਬਾਣੀ ਗੁਰ ਗਾਈ ਪਰਮ ਗਤ ਪਾਈ ਪੰਚ ਮਿਲੇ ਸੋਹਾਇਆ। ਗਿਆ ਕ੍ਰੋਧ ਮਮਤਾ ਤਨ ਨਾਠੀ ਪਾਖੰਡ ਭਰਮ ਗਵਾਇਆ।
ਗਿਆ ਕ੍ਰੋਧ ਮਮਤਾ ਤਨ ਨਾਠੀ, ਪਾਖੰਡ ਭਰਮ ਗਵਾਇਆ। ਹਉਮੈ ਪੀਰ ਹਉਮੈ ਪੀਰ ਗਈ ਸੁਖ ਪਾਇਆ।
ਹਉਮੈ ਪੀਰ ਗਈ, ਇੱਥੇ ਠਮਕ ਲੱਗ ਜਾਣੀ ਹੈ। ਸੁਖ ਪਾਇਆ।
ਆਰੋਗਤ ਭਏ ਸਰੀਰਾ।
ਆਰੋਗਤ ਭਏ ਸਰੀਰਾ।
ਗੁਰ ਪ੍ਰਸਾਦੀ ਬ੍ਰਹਮ ਪਛਾਤਾ, ਨਾਨਕ ਗੁਣੀ ਗਹੀਰਾ।
ਗੁਣੀ ਨਾਣੇ ਨਾਲ ਬੋਲਣਾ, ਨਾਨਕ ਗੁਣੀ ਗਹੀਰਾ।
ਗੁਰ ਪ੍ਰਸਾਦੀ ਬ੍ਰਹਮ ਪਛਾਤਾ, ਨਾਨਕ ਗੁਣੀ ਗਹੀਰਾ। ਮਨ ਮੁਖ ਵਿਛੜੀ ਦੂਰ ਮਹਿਲ ਨਾ ਪਾਏ ਬਲ ਗਈ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨਮੁਖ ਵਿਛੁੜੀ ਦੂਰ, ਇੱਥੇ ਵਿਸਰਾਮ ਹੈ। ਮਹਿਲ ਨਾ ਪਾਏ ਬਲ ਗਈ, ਇੱਥੇ ਠਮਕ ਲਾ ਦੇਣੀ ਹੈ। ਮਹਿਲ ਨਾ ਪਾਏ, ਇੱਥੇ ਥੋੜਾ ਜਿਹਾ ਠਹਿਰਾ ਦੇ ਦੇਣਾ। ਬਲ ਗਈ, ਇੱਥੇ ਜ਼ਿਆਦਾ ਰੁਕਣਾ ਹੈ। ਮਹਿਲ ਨਾ ਪਾਏ ਬਲ ਗਈ ਬਲ ਰਾਮ ਜੀਉ।
ਮਨ ਮੁਖ ਵਿਛੜੀ ਵਿਛੜੀ ਦੂਰ ਮਹਿਲ ਨਾ ਪਾਏ ਬਲ ਗਈ ਬਲ ਰਾਮ ਜੀਉ।
ਮਹਿਲ ਨਾ ਪਾਏ ਬਲ ਗਈ ਬਲ ਰਾਮ ਜੀਉ।
ਅੰਤਰ ਮਮਤਾ ਕੂਰ ਕੂੜ ਵਿਹਾਜੇ, ਅੰਤਰ ਮਮਤਾ ਕੂਰ ਕੂੜ ਵਿਹਾਜੇ ਕੂੜ ਲਈ ਬਲ ਰਾਮ ਜੀਉ।
ਇਹ ਵੀ ਮਹਿੰਗਾ ਵਿਸਰਾਮ ਹੈ। ਅੰਤਰ ਮਮਤਾ ਕੂਰ, ਇੱਥੇ ਵਿਸਰਾਮ ਹੈ। ਇਹ ਕੂਰ ਉਚਾਰਨ ਕਰਨਾ ਹੈ, ਰਾੜੇ ਨਾਲ ਨਹੀਂ ਬੋਲਣਾ, ਕੂੜ ਨਹੀਂ ਕਹਿਣਾ, ਧਿਆਨ ਨਾਲ ਕੂਰ ਬੋਲਣਾ ਹੈ ਰਾਰੇ ਨਾਲ। ਅੰਤਰ ਮਮਤਾ ਕੂਰ, ਕੂੜ ਵਿਹਾਜੇ ਕੂੜ ਲਈ ਬਲ ਰਾਮ ਜੀਉ।
ਕੂੜ ਕਪਟ ਕਮਾਵੈ ਮਹਾ ਦੁਖ ਪਾਵੈ, ਵੇਨ ਸਤਗੁਰ ਮਾਗ ਨਾ ਪਾਇਆ। ਉਜੜ ਪੰਥ ਉਜੜ ਪੰਥ ਭਰਮ ਭ੍ਰਮੈ ਗਾਵਾਰੀ।
ਇਸ ਨੂੰ ਉੱਜੜ ਨਹੀਂ ਕਹਿਣਾ, ਇਸ ਨੂੰ ਝੱਜੇ ਨਾਲ ਉਚਾਰਨ ਕਰਨਾ। ਉੱਜੜ ਉੱਜੜ ਪੰਥ ਭ੍ਰਮੈ ਗਾਵਾਰੀ।
ਉਜੜ ਪੰਥ ਭ੍ਰਮੈ ਗਾਵਾਰੀ, ਖਿਨ ਖਿਨ ਧੱਕੇ ਖਾਇਆ। ਆਪੇ ਦਇਆ ਕਰੇ ਪ੍ਰਭ ਦਾਤਾ, ਸਤਿਗੁਰ ਪੁਰਖ ਮਿਲਾਏ। ਜਨਮ ਜਨਮ ਕੇ ਵਿਛੜੇ ਜਾਨ ਮੇਲੇ, ਨਾਨਕ ਸਹਿਜ ਸੁਭਾਏ। ਆਇਆ ਲਗਨ ਗਣਾਏ, ਹਿਰਦੈ ਧਨ ਓ ਮਾਹੀਆ ਬਲ ਰਾਮ ਜੀਉ।
ਆਇਆ ਲਗਨ ਗਣਾਏ, ਇੱਥੇ ਵਿਸਰਾਮ ਲਾ ਦੇਣਾ। ਹਿਰਦੈ ਧਨ ਉਹ ਮਾਹੀਆ, ਊੜਾ ਖੁੱਲੇ ਮੂੰਹ ਵਾਲਾ ਇਕੱਠਾ ਉਚਾਰਨ ਕਰਨਾ। ਹਿਰਦੈ ਧਨ ਉਹ ਮਾਹੀਆ ਬਲ ਰਾਮ ਜੀਉ।
ਆਇਆ ਲਗਨ ਗੁਨਾਏ ਹਿਰਦੈ ਧਨ ਉਹ ਮਾਹੀਆ ਬਲ ਰਾਮ ਜੀਉ। ਪੰਡਿਤ ਪਾਧੇ ਆਣ ਪੱਤੀ ਬਹਿ ਵਾਚਾਈਆ ਬਲ ਰਾਮ ਜੀਉ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੰਡਿਤ ਪਾਧੇ ਆਣ, ਇੱਥੇ ਵਿਸਰਾਮ ਹੈ। ਪੱਤੀ ਬਹਿ ਵਾਚਾਈਆ, ਪੱਤੀ ਪਦ ਜਿਹੜਾ ਨਾ ਕਸ ਕੇ ਬੋਲਣਾ ਹੈ, ਚਿੱਠੀ ਯਾਨੀ ਚਿੱਠੀ ਦਾ ਵਾਚਕ ਹੈ। ਪੱਤੀ ਬਹਿ ਵਾਚਾਈਆ ਬਲ ਰਾਮ ਜੀਉ।
ਪੱਤੀ ਵਾਚਾਈ ਮਨ ਵਜੀ ਵਧਾਈ ਜਬ ਸਾਜਣ ਸੁਣੇ ਘਰ ਆਏ।
ਪੱਤੀ ਵਾਚਾਈ ਮਨ ਵੱਜੀ ਵਧਾਈ, ਇੱਥੇ ਵਿਸਰਾਮ ਹੈ। ਜਬ ਸਾਜਣ ਸੁਣੇ ਘਰ ਆਏ।
ਗੁਣੀ ਗਿਆਨੀ ਬਹਿ ਗੁਣੀ ਗਿਆਨੀ ਬਹਿ ਮਤਾ ਪਕਾਇਆ ਫੇਰੇ ਤਤ ਦਿਵਾਏ। ਵਰ ਪਾਇਆ ਪੁਰਖ
ਗੁਣੀ ਗਿਆਨੀ ਬਹਿ ਮਤਾ ਪਕਾਇਆ, ਫੇਰੇ ਤਤ ਦਿਵਾਏ।
ਵਰ ਪਾਇਆ ਪੁਰਖ ਅਗੰਮ ਅਗੋਚਰ ਸਦ ਨਵਤਨ ਬਾਲ ਸਖਾਈ। ਨਾਨਕ ਕਿਰਪਾ ਕਰ ਕੈ ਮੇਲੇ ਵਿਛੋੜ ਕਦੇ ਨਾ ਜਾਈ।
ਸੂਹੀ ਮਹੱਲਾ ਚੌਥਾ। ਹਰ ਪਹਿਲੜੀ ਲਾਵ ਪਰ ਵਿਰਤੀ ਕਰਮ ਦਰੜਾਇਆ ਬਲ ਰਾਮ ਜੀਉ।
ਸਾਰੇ ਤਕਰੀਬਨ ਪਾਠੀ ਸਿੰਘ ਪਹਿਲੜੀ ਬੋਲਦੇ ਹਨ, ਪਰ ਹਾਹੇ ਸਿਹਾਰੀ ਹੈ ਪਹਿਲੜੀ। ਪਹਿਲ ਜਿਸ ਤਰ੍ਹਾਂ ਉਚਾਰਨ ਕਰਦੇ ਨਾ ਆਪਾਂ ਅਨਿਕ ਬਨਿਤਾ, ਜਿਵੇਂ ਅਨਿਕ ਦੇ ਨੰਨੇ ਦੀ ਸਿਹਾਰੀ ਉਚਾਰਦੇ ਹਾਂ, ਬਨਿਤਾ ਪਦ ਬੋਲਦੇ ਹਾਂ। ਇਸ ਕਰਕੇ ਇਹ ਜਿਹੜੀ ਸਿਹਾਰੀ ਹੈ ਨਾ, ਇਹ ਉਚਾਰਨ ਕਰਨੀ ਹੈ। ਹਰ ਪਹਿਲੜੀ ਲਾਭ, ਇੱਥੇ ਵਿਸਰਾਮ ਹੈ। ਪਰ ਵਿਰਤੀ ਕਰਮ ਦ੍ਰਿੜਾਇਆ, ਇੱਥੇ ਠਮਕ ਲਾ ਦੇਣੀ ਹੈ। ਬਲ ਰਾਮ ਜੀਉ।
ਹਰ ਪਹਿਲੜੀ ਲਾਵ ਪਰ ਵਿਰਤੀ ਕਰਮ ਦਰੜਾਇਆ ਬਲ ਰਾਮ ਜੀਉ। ਬਾਣੀ ਬ੍ਰਹਮਾ ਵੇਦ ਧਰਮ ਦ੍ਰਿੜੋ ਪਾਪ ਤਜਾਇਆ ਬਲ ਰਾਮ ਜੀਉ।
ਇਹ ਵੀ ਜ਼ਿਆਦਾ ਵਿਸਰਾਮ ਤੇ ਰੁਕਣਾ ਹੈ। ਬਾਣੀ ਬ੍ਰਹਮਾ ਵੇਦ, ਇੱਥੇ ਵਿਸਰਾਮ ਹੈ। ਧਰਮ ਦ੍ਰਿੜ ਹੋ ਪਾਪ ਤਜਾਇਆ, ਇੱਥੇ ਠਮਕ ਲਾ ਦੇਣੀ ਹੈ। ਬਲ ਰਾਮ ਜੀਉ।
ਧਰਮ ਦ੍ਰਿੜੋ ਹਰ ਨਾਮ ਧਿਆਵਹੁ ਸਿਮਰਤ ਨਾਮ ਦ੍ਰਿੜਾਇਆ।
ਹਾਂਜੀ, ਸਿਮਰਿਤ ਉਚਾਰਨ ਕਰਨਾ ਹੈ। ਮੰਮੇ ਨੂੰ ਵੀ ਸਿਹਾਰੀ ਲੱਗੀ ਹੋਈ ਹੈ। ਧਰਮ ਦ੍ਰਿੜ ਹੋ ਹਰ ਨਾਮ ਧਿਆਵਹੁ, ਸਿਮਰਿਤ ਨਾਮ ਦ੍ਰਿੜਾਇਆ।
ਸਤਿਗੁਰ ਗੁਰ ਪੂਰਾ ਆਰਾਧੋ ਸਭ ਕਿਲ ਵਿਖ ਪਾਪ ਗਵਾਇਆ।
ਆਰਾਧਹੁ ਦੱਦਾ ਨਹੀਂ ਲਾਉਣਾ, ਸਤਿਗੁਰ ਗੁਰ ਪੂਰਾ ਆਰਾਧਹੁ ਸਭ ਕਿਲਵਿਖ ਪਾਪ ਗਵਾਇਆ।
ਆਰਾਧਾ ਸਤਿਗੁਰ ਗੁਰ ਪੂਰਾ ਆਰਾਧਹੁ ਸਭ ਕਿਲ ਵਿਖ ਪਾਪ ਗਵਾਇਆ। ਸਹਿਜ ਆਨੰਦ ਹੋਆ ਵਡਭਾਗੀ, ਮਨ ਹਰ ਹਰ ਮੀਠਾ ਲਾਇਆ।
ਜਮ ਕਿੱਥੇ ਲਾਉਣਾ?
ਜਨ ਕਹੈ ਨਾਨਕ ਲਾਭ ਪਹਿਲੀ।
ਸਹਿਜ ਆਨੰਦ, ਸਹਿਜ ਆਨੰਦ ਹੋਆ ਵੱਡ
ਹਾਂਜੀ, ਸਹਿਜ ਆਨੰਦ ਹੁਆ ਵੱਡ ਭਾਗੀ, ਇੱਥੇ ਵਿਸਰਾਮ ਹੈ। ਸਹਿਜ ਆਨੰਦ ਹੁਆ ਵੱਡ ਭਾਗੀ, ਮਨ ਹਰ ਹਰ ਮੀਠਾ ਲਾਇਆ।
ਜਨ ਕਹੈ ਨਾਨਕ ਲਾਭ ਪਹਿਲੀ, ਆਰੰਭ ਕਾਜ ਰਚਾਇਆ।
ਆਰੰਭ ਕਾਜ ਰਚਾਇਆ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲ ਰਾਮ ਜੀਉ।
ਦੂਜੜੀ ਨਹੀਂ ਕਹਿਣਾ, ਹਰ ਇੱਥੇ ਯਮਕ ਲਾ ਦੇਣੀ ਹੈ। ਦੂਜੜੀ ਲਾਵ, ਇੱਥੇ ਵਿਸਰਾਮ। ਹਰ, ਇਹ ਹਰ ਪਦ ਤੇ ਯਮਕ ਹੈ। ਪਹਿਲਾਂ ਵੀ ਹਰ ਪਹਿਲੜੀ ਲਾਵ, ਇਸੇ ਤਰ੍ਹਾਂ ਇੱਥੇ ਵੀ ਹਰ ਦੂਜੜੀ ਲਾਵ ਕਸ ਕੇ ਬੋਲਣਾ ਹੈ।
ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲ ਰਾਮ ਜੀਉ। ਨਿਰਭਉ ਭੈ ਮਨ ਹੋਏ,
ਨਿਰਭਉ, ਇੱਥੇ ਯਮਕ ਲਾ ਦੇਣੀ ਹੈ। ਭੈ ਮਨ ਹੋਏ,
ਹਉਮੈ ਮੈਲ ਗਵਾਇਆ ਬਲ ਰਾਮ ਜੀਉ।
ਵਿਸਰਾਮ ਹੋ ਹੋਏ।
ਨਿਰਭਉ ਭੈ ਮਨ ਹੋਏ, ਇੱਥੇ ਵਿਸਰਾਮ। ਹਉਮੈ ਮੈਲ ਗਵਾਇਆ ਬਲ ਰਾਮ ਜੀਉ।
ਨਿਰਮਲ ਭਉ ਪਾਇਆ ਹਰ ਗੁਣ ਗਾਇਆ, ਹਰ ਵੇਖੈ ਰਾਮ ਹਦੂਰੇ। ਹਰ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੇ। ਅੰਤਰ ਬਾਹਰ ਹਰ ਪ੍ਰਭ ਏਕੋ, ਮਿਲ ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਭ ਚਲਾਈ, ਅਨਹਦ ਸ਼ਬਦ ਵਜਾਏ। ਹਰ ਤੀਜੜੀ ਲਾਵ ਮਨ ਚਾਉ ਭਇਆ ਬੈਰਾਗੀਆ ਬਲ ਰਾਮ ਜੀਉ।
ਇਹ ਵੀ ਤੀਜੜੀ ਨਹੀਂ ਕਹਿਣਾ ਹੈ, ਹਰ ਇੱਥੇ ਯਮਕ ਲਾ ਦੇਣੀ ਹੈ। ਤੀਜੜੀ ਲਾਵ, ਇੱਥੇ ਵਿਸਰਾਮ। ਮਨ ਚਾਉ ਭਇਆ ਬੈਰਾਗੀਆ ਬਲ ਰਾਮ ਜੀਉ।
ਸੰਤ ਜਨਾ ਹਰ ਮੇਲ ਹਰ ਪਾਇਆ ਵਡ ਭਾਗੀਆ ਬਲ ਰਾਮ ਜੀਉ।
ਹਰਮੇਲ ਨਹੀਂ ਕਹਿਣਾ ਹੈ, ਸੰਤ ਜਨਾ ਹਰ ਮੇਲ ਵੱਖਰਾ ਬੋਲਣਾ। ਹਰ ਪਾਇਆ ਵੱਡ ਭਾਗੀਆ ਬਲ ਰਾਮ ਜੀਉ।
ਨਿਰਮਲ ਹਰ ਪਾਇਆ ਹਰ ਗੁਣ ਗਾਇਆ, ਮੁਖ ਬੋਲੀ ਹਰ ਬਾਣੀ। ਸੰਤ ਜਨਾ ਵਡ ਭਾਗੀ ਪਾਇਆ, ਹਰ ਕਥੀਐ ਕਥ ਕਹਾਣੀ।
ਕਾਥੀ ਕਹਿ ਦਿੱਤਾ, ਆਇੜਾ ਤੇ ਲਾ ਦੇ ਨਾਲ।
ਅਕਥ ਹਰ ਕਥੀਐ ਅਕਥ ਕਹਾਣੀ।
ਸੰਤ ਜਨਾ ਵਡਭਾਗੀ ਪਾਇਆ, ਹਰ ਕਥੀਐ ਅਕਥ ਕਹਾਣੀ। ਹਿਰਦੈ ਹਰ ਹਰ
ਕਹਾਣੀ ਨਾਣਾ ਪੂਰਾ ਬੋਲਿਆ ਕਰਨਾ, ਕਹਾਣੀ।
ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀਉ। ਜਨ ਨਾਨਕ ਬੋਲੇ ਤੀਜੀ ਲਾਵੈ, ਹਰ ਉਪਜੈ ਮਨ ਬੈਰਾਗ ਜੀਉ। ਹਰ
ਹਰ ਹਰ ਉਪਜੈ ਮਨ ਬੈਰਾਗ ਜੀਉ।
ਹਰ ਚੌਥੜੀ ਲਾਵ, ਮਨ ਸਹਿਜ ਭਇਆ ਹਰ ਪਾਇਆ ਬਲ ਰਾਮ ਜੀਉ।
ਇਹ ਵੀ ਹਰ ਪਦ ਤੇ ਯਮਕ ਲਾ ਦੇਣੀ ਹੈ, ਚੌਥੜੀ ਨਹੀਂ ਕਹਿਣਾ, ਊੜਾ ਹੈਗਾ ਚੌਥੜੀ ਲਾਭ, ਇੱਥੇ ਵਿਸਰਾਮ ਹੈ। ਮਨ ਸਹਿਜ ਭਇਆ ਹਰ ਪਾਇਆ ਬਲ ਰਾਮ ਜੀਉ।
ਗੁਰਮੁਖ ਮਿਲਿਆ ਸੁਭਾਏ, ਹਰ ਮਨ ਤਨ ਮੀਠਾ ਲਾਇਆ ਬਲ ਰਾਮ ਜੀਉ।
ਗੁਰਮੁਖ ਮਿਲਿਆ ਸੁਭਾਏ, ਇੱਥੇ ਵਿਸਰਾਮ ਹੈ। ਹਰ ਮਨ ਤਨ ਮੀਠਾ ਲਾਇਆ ਬਲ ਰਾਮ ਜੀਉ।
ਹਰ ਮੀਠਾ ਲਾਇਆ ਮੇਰੇ ਪ੍ਰਭ ਭਾਇਆ, ਅਨਦਿਨ ਹਰ ਲਿਵ ਲਾਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰ ਨਾਮ ਵੱਜੀ ਵਾਧਾਈ। ਹਰ ਪ੍ਰਭ ਠਾਕੁਰ ਕਾਜ ਰਚਾਇਆ, ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵੈ, ਹਰ ਪਾਇਆ ਪ੍ਰਭ ਅਵਨਾਸੀ।
ਇੱਕ ਓੰਕਾਰ ਸਤਿਗੁਰ ਪ੍ਰਸਾਦ। ਰਾਗ ਸੂਹੀ ਛੰਤ ਮਹੱਲਾ ਚੌਥਾ ਘਰ ਦੂਜਾ। ਗੁਰਮੁਖ ਹਰ ਗੁਣ ਗਾਏ, ਗੁਰਮੁਖ ਪਦ ਤੇ ਵਿਸਰਾਮ ਹੈ। ਹਿਰਦੈ ਰਸਨ ਰਸਾਏ, ਇਹ ਵੀ ਹਿਰਦੈ ਪਦ ਤੇ ਵਿਸਰਾਮ ਹੈ। ਹਰ ਰਸਨ ਰਸਾਏ ਮੇਰੇ ਪ੍ਰਭ ਭਾਏ, ਮਿਲਿਆ ਸਹਿਜ ਸੁਭਾਏ। ਅਨ ਦਿਨ ਭੋਗ ਭੋਗੇ ਸੁਖ ਹੋ ਸੋਵੈ, ਅਨ ਦਿਨ ਭੋਗ ਭੋਗੇ ਸੁਖ ਸੋਵੈ। ਸ਼ਬਦ ਰਹੈ ਲਿਵ ਲਾਏ। ਵੱਡਾ ਭਾਗ ਗੁਰ ਪੂਰਾ ਪਾਈਐ, ਅਨ ਦਿਨ ਨਾਮ ਧਿਆਏ। ਸਹਜੇ ਸਹਿਜ ਮਿਲਿਆ ਜਗ ਜੀਵਨਾ, ਨਾਨਕ ਸੁਨ ਸਮਾਏ। ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਸੰਗਤ ਸੰਤ ਮਿਲਾਏ, ਸੰਗਤ ਸੰਤ ਇੱਥੇ ਵਿਸਰਾਮ ਲਾ ਦੇਣਾ, ਮਿਲਾਏ। ਹਰ ਸਾਰ ਨਿਰਮਲ ਨਾਏ, ਇਹ ਵੀ ਵਿਸਰਾਮ, ਹਰ ਸਾਰ ਨਿਰਮਲ ਇੱਥੇ ਵਿਸਰਾਮ ਲਾਉਣਾ ਹੈ। ਨਾਏ ਪਦ ਜਿਹੜਾ ਭਾਰਾ ਉਚਾਰਨ ਕਰਨਾ ਹੈ।
ਨਿਰਮਲ ਜਲ ਨਾਏ ਮੈਲ ਗਵਾਏ, ਭਏ ਪਵਿੱਤ ਸਰੀਰਾ। ਦੁਰਮਤ ਮੈਲ ਗਈ ਭ੍ਰਮ ਭਾਗਾ, ਹਉਮੈ ਬਿਨਠੀ ਪੀਰਾ। ਨਦਰ ਪ੍ਰਭੂ ਸਤ ਸੰਗਤ ਪਾਈ, ਨਿਜ ਘਰ ਹੁਆ ਵਾਸਾ। ਹਰ ਮੰਗਲ ਰਸ ਰਸਨ ਰਸਾਈ, ਨਾਨਕ ਨਾਮ ਪ੍ਰਗਾਸਾ। ਅੰਤਰ ਰਤਨ ਵਿਚਾਰੇ, ਇਹ ਅੰਤਰ ਪਦ ਤੇ ਵਿਸਰਾਮ ਲਾ ਦੇਣਾ। ਅੰਤਰ ਰਤਨ ਵਿਚਾਰੇ। ਗੁਰਮੁਖ ਨਾਮ ਪਿਆਰੇ, ਹਰ ਨਾਮ ਪਿਆਰੇ ਸ਼ਬਦ ਨਿਸਤਾਰੇ। ਅਗਿਆਨ ਅਧੇਰ ਗਵਾਇਆ, ਗਿਆਨ ਪ੍ਰਚੰਡ ਬਲਿਆ ਘਾਟ ਚਾਨਣ। ਘਰ ਮੰਦਰ ਸੁਹਾਇਆ, ਤਾਨ ਮਨ ਅਰਪ ਸੀਗਾਰ ਬਣਾਏ। ਹਰ ਪ੍ਰਭ ਸਾਚੇ ਭਾਇਆ, ਜੋ ਪ੍ਰਭ ਕਹੈ ਸੋਈ ਪਰ ਕੀਜੈ। ਨਾਨਕ ਅੰਕ ਸਮਾਇਆ। ਹਰ ਪ੍ਰਭ ਕਾਜ ਰਚਾਇਆ। ਗੁਰਮੁਖ ਵਿਆਹਣ ਆਇਆ, ਵਿਆਹਣ ਆਇਆ ਗੁਰਮੁਖ ਹਰ ਪਾਇਆ। ਸਾ ਧਨ ਕੰਤ ਪਿਆਰੀ, ਇਹ ਵਿਆਹਣ ਆਇਆ ਗੁਰਮੁਖ, ਇੱਥੇ ਠਮਕ ਲਾ ਦੇਣੀ ਹੈ। ਹਰ ਪਾਇਆ, ਇੱਥੇ ਵਿਸਰਾਮ ਹੈ। ਸਾ ਧਨ ਕੰਤ ਪਿਆਰੀ। ਸੰਤ ਜਨਾ ਮਿਲ ਮੰਗਲ ਗਾਏ, ਹਰ ਜੀਉ ਆਪ ਸਵਾਰੀ। ਸੁਰ ਨਰ ਗਣ ਗੰਧਰਬ ਮਿਲ ਆਏ, ਅਪੂਰਬ ਜੰਜ ਬਣਾਈ। ਇਹ ਸੁਰ ਨਰ ਸੰਬੰਧਕ ਪਾਠ ਹੈ। ਗਣ ਗੰਧਰਬ ਬੱਬੇ ਨਾਲ ਪਾਠ ਸੁੱਧ ਹੈ, ਇੱਥੇ ਭੱਬੇ ਨਾਲ ਛਪਿਆ ਗੰਧਰਬ, ਪਰ ਬੱਬੇ ਨਾਲ ਪਾਠ ਸੁੱਧ ਹੈ। ਗੱਗੇ ਉੱਤੇ ਟਿੱਪੀ, ਧੱਦਾ ਰਾਰਾ ਬੱਬਾ। ਸੁਰ ਨਾਰ ਸੁਰ ਨਾਰ ਗਾਣ ਗੰਧਰਬ ਮਿਲ ਆਏ, ਇੱਥੇ ਵਿਸਰਾਮ ਹੈ। ਅਪੂਰਬ ਜੰਜ ਬਣਾਈ, ਇਹ ਜੰਜ ਯਈਆਂ ਉਚਾਰਨ ਕਰਨਾ, ਪੋਲਾ ਬੋਲਣਾ ਜੰਜ। ਨਾਨਕ ਪ੍ਰਭ ਪਾਇਆ ਮੈਂ ਸਾਚਾ, ਨਾ ਕਦੇ ਮਰੈ ਨਾ ਜਾਈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।